ਸਭ ਤੋਂ ਪਹਿਲਾਂ ਮੈਂ ਸਾਰੇ ਪ੍ਰੈਸ ਦੇ ਸਾਥੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਸਾਰਿਆਂ ਨੇ ਸ਼ਹਿਰ ਦੇ ਵਿੱਚ ਚੰਗੇ ਤਰੀਕੇ ਨਾਲ ਚੰਗੇ ਉਮੀਦਵਾਰਾਂ ਦਾ, ਕਾਂਗਰਸ ਪਾਰਟੀ ਦੇ ਉਮੀਦਵਾਰਾਂ ਤੁਸੀਂ ਸਾਥ ਦਿੱਤਾ ਔਰ ਜੋ ਨਤੀਜਾ ਸਾਡੇ ਸਾਹਮਣੇ ਕੱਲ੍ਹ ਨਿਕਲ ਕੇ ਆਇਆ ਹੈ, ਉਹ ਤੁਹਾਡੇ ਸਭ ਦੇ ਸਾਹਮਣੇ। ਔਰ ਮੈਂ ਉਸ ਗੱਲ ਵਾਸਤੇ ਸਭ ਤੋਂ ਪਹਿਲਾਂ ਮੈਂ ਸੰਗਰੂਰ ਦੀ ਜਨਤਾ ਦਾ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਜਿਨ੍ਹਾਂ ਨੇ ਪਿਛਲੇ ਤਿੰਨ ਸਾਲ ਪਹਿਲਾਂ ਵੱਡਾ ਫਤਵਾ ਆਮ ਆਦਮੀ ਪਾਰਟੀ ਨੂੰ ਦਿੱਤਾ ਸੀ ਸੰਗਰੂਰ ਦੇ ਵਿੱਚੋਂ, ਬਰਨਾਲੇ ਦੇ ਵਿੱਚੋਂ। ਉਸ ਗੱਲ ਨੂੰ ਕੱਲ੍ਹ ਦੀਆਂ ਚੋਣਾਂ ਦੇ ਨਤੀਜੇ ਤੋਂ ਬਾਅਦ ਇਹ ਪਤਾ ਲੱਗ ਗਿਆ ਕਿ ਸੰਗਰੂਰ ਦੀ ਜਨਤਾ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰੇ ਕਾਂਗਰਸ ਪਾਰਟੀ ਦੇ ਵਰਕਰਾਂ ਦਾ ਜਿਨ੍ਹਾਂ ਨੇ ਪਹਿਲਾਂ ਬਰਨਾਲੇ ਦੀ ਜਿਮਨੀ ਚੋਣ ਦੇ ਵਿੱਚ ਦੱਬ ਕੇ ਕਾਂਗਰਸ ਪਾਰਟੀ ਦਾ ਸਾਥ ਦਿੱਤਾ, ਕੰਮ ਕੀਤਾ ਔਰ ਉਸ ਦੇ ਨਾਲ ਨਾਲ ਕਾਂਗਰਸ ਪਾਰਟੀ ਦੀ ਉਮੀਦਵਾਰ ਨੂੰ ਵੱਡੀ ਜਿੱਤ ਨਾਲ ਬਰਨਾਲੇ ਦੀ ਜਿਮਨੀ ਚੋਣ 'ਚ ਜਿਤਾਇਆ। ਔਰ ਉਸੇ ਲੜੀ ਦੇ ਤਹਿਤ ਜਦੋਂ ਸੰਗਰੂਰ ਦੀ ਮਿਊਨਿਸਪਲ ਕਮੇਟੀ ਦੀ ਚੋਣ ਆਈ, ਉਸ ਚੋਣ ਦੇ ਵਿੱਚ ਵੀ ਜ਼ੋਰਦਾਰ ਤਰੀਕੇ ਨਾਲ ਸਾਰੇ ਵਰਕਰਾਂ ਨੇ, ਭਾਵੇਂ ਸੰਗਰੂਰ ਨੂੰ ਤੇ ਬਰਨਾਲੇ ਨੂੰ ਆਮ ਆਦਮੀ ਪਾਰਟੀ ਦੀ ਰਾਜਧਾਨੀ ਕਿਹਾ ਜਾਂਦਾ ਹੈ, ਭਾਵੇਂ ਇੱਥੇ ਉਹਨਾਂ ਦਾ ਗੜ੍ਹ ਮੰਨਿਆ ਜਾਂਦਾ ਹੈ, ਲੇਕਿਨ ਕੱਲ੍ਹ ਦੇ ਜਿਹੜੇ ਨਤੀਜੇ ਆਏ ਹੈ ਉਹ ਇਹ ਗੱਲ ਦੱਸਦੇ ਹੈ, ਜਿਹੜੇ ਅੱਜ ਕੱਲ੍ਹ ਦੇ ਨਤੀਜੇ ਆਏ ਹੈ ਉਹ ਇਹ ਗੱਲ ਦੱਸਦੇ ਹੈ ਕਿ ਸੰਗਰੂਰ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਨਕਾਰਿਆ। ਤੁਸੀਂ ਦੇਖ ਲਓ ਕਿ ਸ਼ਹਿਰ ਦੇ ਵਿੱਚ ਉਨੱਤੀ ਵਾਰਡਾਂ ਦੀਆਂ ਚੋਣਾਂ ਹੋਈਆਂ, ਕਾਂਗਰਸ ਪਾਰਟੀ ਨੌ ਜਗ੍ਹਾ ਦੇ ਉੱਪਰ ਜਿੱਤ ਹਾਸਲ ਕਰ ਸਕੀ, ਦਸ ਜਗ੍ਹਾ ਦੇ ਉੱਪਰ ਆਜ਼ਾਦ ਉਮੀਦਵਾਰਾਂ ਦੀ ਜਿੱਤ ਹੋਈ, ਜਿਹਦੇ ਵਿੱਚੋਂ ਤਿੰਨ ਆਜ਼ਾਦ ਉਮੀਦਵਾਰ ਸਾਡੀ ਹੀ ਪਾਰਟੀ ਦੇ ਸਾਥੀ ਆਜ਼ਾਦ ਉਮੀਦਵਾਰ ਦੇ ਰੂਪ ਵਿੱਚ ਚੋਣ ਲੜ ਰਹੇ ਸੀ। ਪਰ ਇਹਦੇ 'ਚ ਸਭ ਤੋਂ ਅਹਿਮ ਗੱਲ ਇਹ ਹੈ ਕਿ ਜਿਹੜੇ ਦਸ ਉਮੀਦਵਾਰ ਚੋਣ ਲੜ ਰਹੇ ਸੀ, ਉਹਨਾਂ 'ਚ ਦੂਜੇ ਨੌ ਜਗ੍ਹਾ ਦੇ ਉੱਪਰ ਦੂਜੇ ਨੰਬਰ ਤੇ ਕਾਂਗਰਸ ਪਾਰਟੀ ਆਈ ਹੈ ਔਰ ਆਮ ਆਦਮੀ ਪਾਰਟੀ ਕਿਸੇ ਜਗ੍ਹਾ ਤੇ ਤੀਜੇ ਨੰਬਰ ਤੇ ਹੈ ਤੇ ਕਿਸੇ ਜਗ੍ਹਾ ਤੇ ਚੌਥੇ ਨੰਬਰ ਤੇ ਹੈ। ਔਰ ਦਸ ਸੀਟਾਂ ਦੇ ਉੱਪਰ ਜਿੱਥੇ ਆਜ਼ਾਦ ਉਮੀਦਵਾਰ ਜਿੱਤੇ ਨੇ, ਉਹਨਾਂ 'ਚ ਨੌ ਉਮੀਦਵਾਰ ਦੂਜੇ ਨੰਬਰ ਤੇ, ਨੌ ਸੀਟਾਂ ਦੇ ਉੱਪਰ ਦੂਜੇ ਨੰਬਰ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਆਏ ਹੈ। ਔਰ ਇਹਦੇ ਚੋਂ ਤਿੰਨ ਉਮੀਦਵਾਰ ਸਾਡੇ ਐਸੇ ਹੈ ਜਿਹੜੇ ਤੀਹ ਵੋਟਾਂ ਤੋਂ ਵੀ ਘੱਟ ਵੋਟਾਂ ਦੇ ਨਾਲ ਆਪਣੀ ਚੋਣ 'ਚ ਪਿੱਛੇ ਰਹਿ ਗਏ ਔਰ ਦੋ ਉਮੀਦਵਾਰ ਐਸੇ ਹੈ ਜਿਹੜੇ ਸੌ ਵੋਟਾਂ ਤੋਂ ਘੱਟ ਵਾਲੀਆਂ ਵੋਟਾਂ 'ਚ ਸਾਡੇ ਉਮੀਦਵਾਰ ਜਿੱਤਣ ਤੋਂ ਪਿੱਛੇ ਰਹਿ ਗਏ। ਕਹਿਣ ਦਾ ਮੇਰਾ ਮਕਸਦ ਇਹ ਹੈ ਕਿ ਜਿਹੜੀਆਂ ਦਸ ਸੀਟਾਂ ਤੇ ਆਜ਼ਾਦ ਉਮੀਦਵਾਰ ਜਿੱਤੇ, ਉਹਨਾਂ ਚੋਂ ਨੌਂ ਤੇ ਕਾਂਗਰਸ ਪਾਰਟੀ ਦੂਜੇ ਨੰਬਰ ਤੇ ਆਏ ਹੈ ਤੇ ਉਹ ਬਾਕੀ ਨੌਂ ਦੇ ਵਿੱਚ ਆਮ ਆਦਮੀ ਪਾਰਟੀ ਕਿਤੇ ਤੀਜੇ ਨੰਬਰ ਤੇ ਆਈ ਹੈ ਤੇ ਕਿਤੇ ਚੌਥੇ ਨੰਬਰ ਤੇ ਆਈ ਹੈ। ਜਿੱਥੇ ਤੱਕ ਤਿੰਨ ਸੀਟਾਂ ਜਿਹੜੀ ਬੀਜੇਪੀ ਜਿੱਤੀ ਹੈ ਉਹਨਾਂ ਦੀ ਗੱਲ ਕਰੀਏ ਤਾਂ ਉਹਦੇ 'ਚ ਕਾਂਗਰਸ ਪਾਰਟੀ ਦੋ ਸੀਟਾਂ ਦੇ ਉੱਪਰ ਦੂਜੇ ਨੰਬਰ ਤੇ ਆਈ ਹੈ। ਤੋ ਅਗਰ ਤੇਰਾਂ ਸੀਟਾਂ ਬਾਹਰ ਗਈਆਂ ਤਾਂ ਤਿੰਨ ਦਸ ਸੀਟਾਂ ਆਜ਼ਾਦ ਜਿੱਤੇ ਤੇ ਤਿੰਨ ਸੀਟਾਂ ਬੀਜੇਪੀ ਜਿੱਤੀ, ਤਾਂ ਤੇਰਾਂ ਚੋਂ ਗਿਆਰਾਂ ਸੀਟਾਂ ਦੇ ਉੱਪਰ ਕਾਂਗਰਸ ਪਾਰਟੀ ਦੂਜੇ ਨੰਬਰ ਤੇ ਆਈ ਹੈ। ਆਮ ਆਦਮੀ ਪਾਰਟੀ ਇਹ ਗਿਆਰਾਂ ਸੀਟਾਂ ਦੇ ਕਿਤੇ ਤੀਜੇ ਨੰਬਰ ਤੇ ਆਈ ਹੈ ਤੇ ਕਿਤੇ ਚੌਥੇ ਨੰਬਰ ਤੇ ਆਈ ਹੈ। ਸੋ ਮੇਰਾ ਕਹਿਣ ਦਾ ਮਕਸਦ ਇਹ ਹੈ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਤਿੰਨ ਸਾਲ ਪਹਿਲਾਂ ਬਣੀ ਸੀ, ਜੋ ਵਾਅਦਾ ਇਹਨਾਂ ਨੇ Punjab ਦੇ ਲੋਕਾਂ ਨਾਲ, ਸੰਗਰੂਰ ਦੇ ਲੋਕਾਂ ਨਾਲ ਕੀਤਾ ਸੀ, ਅੱਜ ਲੋਕਾਂ ਨੇ ਇਹ ਫਤਵਾ ਦੇ ਕੇ ਇਸ ਗੱਲ ਦਾ ਸੁਨੇਹਾ ਦਿੱਤਾ ਹੈ ਕਿ ਅਸੀਂ ਉਹਨਾਂ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ। ਔਰ ਮੈਂ ਵੀ ਇਹ ਜ਼ਰੂਰ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਜਿਹੜੇ ਜਿਹੜੇ ਵਾਅਦੇ ਤੁਸੀਂ ਕੀਤੇ ਸੀ, ਲੋਕਾਂ ਦੇ ਹਿੱਤ 'ਚ ਕੀਤੇ ਸੀ, ਕੋਈ ਵਿਕਾਸ ਕਾਰਜਾਂ ਦੇ ਕੰਮਾਂ ਦਾ ਵਾਅਦਾ ਕੀਤਾ ਸੀ, ਉਹਨਾਂ ਨੂੰ ਸਰਕਾਰ ਦਾ ਦੋ ਸਾਲ ਦਾ ਸਮਾਂ ਬਚਿਆ, ਉਹਨਾਂ ਨੂੰ ਕਰਨਾ ਚਾਹੀਦਾ Punjab ਵਾਸਤੇ, Punjab ਦੇ ਭਵਿੱਖ ਵਾਸਤੇ, Punjab ਦੇ ਲੋਕਾਂ ਵਾਸਤੇ, Punjab ਦੇ ਲੋਕਾਂ ਦੀ ਬਿਹਤਰੀ ਵਾਸਤੇ। ਤੇ ਮੈਂ ਇਹ ਜ਼ਰੂਰ ਸਮਝਦਾ ਕਿ ਇਹ ਸਾਰੀ ਗੱਲ ਤਾਂ ਹੀ ਹੋ ਸਕੀ ਔਰ ਆਮ ਆਦਮੀ ਪਾਰਟੀ ਸਿਰਫ ਸੱਤ ਸੀਟਾਂ ਜਿੱਤ ਪਾਈ ਹੈ। ਤੋ ਜੇ ਉਨੱਤੀ ਸੀਟਾਂ ਚੋਂ ਆਮ ਆਦਮੀ ਪਾਰਟੀ ਸੱਤ ਸੀਟਾਂ ਜਿੱਤ ਪਾਈ ਹੈ ਤੇ ਤੁਸੀਂ ਸਮਝ ਸਕਦੇ ਹੋ ਕਿ ਇਸ ਤੋਂ ਕੀ ਸਾਡੇ ਸਾਨੂੰ ਸੰਕੇਤ ਹੈ। ਤੋ ਮੈਂ ਜਿੱਥੇ ਆਪਣੇ ਸਾਰੇ ਕਾਉਂਸਲਰ ਸਾਹਿਬਾਨ ਜਿਹੜੇ ਜਿੱਤੇ ਹੈ, ਕਿੰਨਾ ਉਹਨਾਂ ਦੇ ਉੱਪਰ ਦਬਾਅ ਸੀ, ਕਿੰਨਾ ਉਹਨਾਂ ਦੇ ਉੱਪਰ ਡਰ ਸੀ ਉਹਨਾਂ ਦੇ ਮਨ ਦੇ ਵਿੱਚ, ਕਿੰਨੇ ਕਾਂਗਰਸ ਪਾਰਟੀ ਦੇ ਵਰਕਰਾਂ ਨੇ ਦਿਨ ਰਾਤ ਮਿਹਨਤ ਕੀਤੀ। ਮੈਂ ਤਾਂ ਕੱਲ੍ਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੀਡੀਓਜ਼ ਦੇਖ ਰਿਹਾ ਸੀਗਾ ਜਿਹੜੀਆਂ ਪੂਰੇ Punjab ਤੋਂ ਆ ਰਹੀਆਂ ਸੀ, ਔਰ ਆਪਾਂ ਦੇਖਿਆ ਉੱਥੇ ਚਾਹੇ ਕੋਈ ਕਿਸੇ ਜਗ੍ਹਾ ਤੇ ਮੇਰੀ ਭੈਣ ਚੋਣ ਲੜ ਰਹੀ ਹੈ ਤੇ ਚਾਹੇ ਕਿਸੇ ਜਗ੍ਹਾ ਦੇ ਉੱਪਰ ਕੋਈ ਨੌਜਵਾਨ ਬੇਟੀ ਚੋਣ ਲੜ ਰਹੀ ਹੈ ਤੇ ਚਾਹੇ ਕੋਈ ਲੜ ਰਿਹਾ, ਕਿਸੇ ਦੂਜੇ ਸ਼ਹਿਰਾਂ 'ਚ ਕਿਸੇ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ। ਜੋ ਧੱਕੇਸ਼ਾਹੀ ਹੋ ਸਕਦੀ ਸੀ ਉਹ ਮੌਜੂਦਾ ਸਰਕਾਰ ਨੇ ਕੀਤੀ। ਮੈਂ ਇਹ ਲੋਕਤੰਤਰ ਦਾ ਕਿਤੇ ਨਾ ਕਿਤੇ ਜ਼ਰੂਰ ਘਾਣ ਕਰਨ ਦੀ ਗੱਲ ਮੌਜੂਦਾ ਸਰਕਾਰ ਨੇ ਕੀਤੀ ਹੈ। ਇਸ ਤਰ੍ਹਾਂ ਦੀਆਂ ਚੋਣਾਂ ਦੇ ਨਾਲ ਤਾਂ ਕਈ ਵਾਰ ਜਿਹੜੇ ਉਮੀਦਵਾਰ ਹੁੰਦੇ ਆ ਪਾਰਟੀਆਂ ਦੇ ਜਾਂ ਆਜ਼ਾਦ ਉਮੀਦਵਾਰ ਹੁੰਦੇ ਆ, ਉਹਨਾਂ ਦੇ ਮਨ ਦੇ ਉੱਪਰ ਵੀ ਬੜਾ ਅਸਰ ਰਹਿੰਦਾ ਹੈ। ਸਾਡੇ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਦਾ ਦਬਾਅ ਸੀ ਤੁਸੀਂ ਸਾਰੇ ਆਪ ਚੰਗੇ ਤਰੀਕੇ ਨਾਲ।
ਸਿੰਗਲਾ ਜੀ, ਜਿਹੜਾ ਨਗਰ ਕੌਂਸਲ ਦੀ ਪ੍ਰਧਾਨਗੀ ਨੂੰ ਲੈ ਕੇ ਕੀ ਕ- ਕਾਰਵਾਈ ਹੋਊ?
ਹਾਲੇ ਤਾਂ ਐਮਸੀ ਸਾਹਿਬਾਨ ਰਾਤ ਜਿੱਤੇ ਆ, ਅੱਧਿਆਂ ਨੂੰ ਹਾਲੇ ਸਰਟੀਫਿਕੇਟ ਨਹੀਂ ਮਿਲੇ, ਹਾਲੇ ਤਾਂ ਲੈ ਕੇ ਆਏ ਆ, ਦੇਖਦੇ ਆ ਕਿਹੜੇ ਕਿਹੜੇ।
ਸਰਟੀਫਿਕੇਟ ਤਾਂ ਰਾਤ ਮਿਲ ਗਿਆ ਜੀ, ਰਾਤੀ
ਹਾਂਜੀ,
ਸਭ ਤੋਂ ਵੱਡੀ ਲਾਰਜ ਪਾਰਟੀ ਤੁਸੀਂ ਬਣੇ ਹੋ ਜੀ।
ਦਿੱਤੇ ਉਹਨਾਂ ਨੇ।
ਕੋਈ ਨਹੀਂ, ਲਾਰਜ ਪਾਰਟੀ ਬਣਿਆ, ਜਿਵੇਂ ਲੋਕਾਂ ਦਾ ਫਤਵਾ ਹੋਊਗਾ ਉਸੇ ਤਰੀਕੇ ਨਾਲ ਕਰਾਂਗੇ। ਇਹਦੇ 'ਚ ਤਾਂ ਕੋਈ ਗੱਲ ਨਹੀਂ, ਕਿਉਂਕਿ ਦਸ ਆਜ਼ਾਦ ਉਮੀਦਵਾਰ ਵੀ ਹੈ, ਉਹਨਾਂ ਦਾ ਕੀ ਮਾਈਂਡ ਬਣਦਾ ਹੈ, ਕਿਹੜੇ ਬੰਦੇ ਨੇ ਮੂਹਰੇ ਲੱਗ ਕੇ ਬਣਾਉਣੀ ਹੈ ਤੇ ਚਲਾਉਣੀ ਹੈ, ਇਹ ਹਲੇ
ਅਲਾਇੰਸ ਕਿਹਦੇ ਨਾਲ ਕਰੋਗੇ ਹੁਣ?
ਨਹੀਂ। ਮੈਂ ਤਾਂ ਹਲੇ ਸੋਚਿਆ ਨਹੀਂ ਹਲੇ ਤਾਂ ਯਾਰ, ਨਹੀਂ, ਮੈਂ ਤਾਂ ਅਲਾਇੰਸ ਕਰਨਾ ਨਹੀਂ, ਮੈਂ ਤਾਂ ਕਿਸੇ ਨਾਲ ਅਲਾਇੰਸ ਨਹੀਂ ਕਰਨਾ।
ਸੋਚੋ ਨਾ ਫਿਰ, ਸੋਚਦੇ ਹੈ। ਨਹੀਂ, ਫਿਰ ਅਲਾਈਅੰਸ ਕਰਨ, ਨਹੀਂ ਨਹੀਂ, ਅਲਾਇੰਸ ਕਰਨ ਤੋਂ ਬਿਨਾਂ ਤਾਂ ਨਗਰ ਕੌਂਸਲ ਨਹੀਂ ਚੁਣੋਗੇ ਤੁਸੀਂ ਪ੍ਰਧਾਨ।
ਮੈਂ ਤਾਂ ਕੰਮ ਕਰਨ ਵਾਲਾ ਬੰਦਾ। ਮੈਂ ਮੈਂ ਤਾਂ ਮੈਂ ਤਾਂ ਪਹਿਲਾਂ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਜੋ ਫਤਵਾ ਦਿੱਤਾ, ਅੱਜ ਜ਼ਰੂਰਤ ਹੈ ਕਿ ਪਿਛਲੇ ਅਗਲੇ ਦੋ ਸਾਲ ਦੇ ਵਿੱਚ ਜੋ ਲੋਕਾਂ ਨਾਲ ਵਾਅਦਾ ਕੀਤਾ, ਉਹ Punjab ਵਿੱਚ ਉਹ ਕੰਮ ਕਰਨ, ਉਹ ਕਾਰਜ ਕਰਨ ਜਿਹੜਾ ਵਾਅਦਾ ਕੀਤਾ। ਤੇ ਕਿਉਂਕਿ ਇਹੋ ਜਿਹੇ ਸੰਕੇਤ ਹੈ ਕਿ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਸੰਗਰੂਰ ਤੇ ਬਰਨਾਲੇ 'ਚ ਇੰਨੀ ਵੱਡੀ ਤਾਕਤ ਦੇ ਕੇ ਨਕਾਰਨ ਦੀ ਗੱਲ ਕੀਤੀ ਹੈ, ਤਾਂ ਅੱਜ ਜ਼ਰੂਰਤ ਹੈ ਕਿ ਆਉਣ ਵਾਲੇ ਦੋ ਸਾਲ 'ਚ ਜੋ ਉਹਨਾਂ ਦੀ ਸਰਕਾਰ ਹੈ, ਕਿਉਂਕਿ ਪਿਛਲੀਆਂ ਇਸ ਚੋਣਾਂ ਦੇ ਵਿੱਚ ਉਹਨਾਂ ਦੇ ਲੀਡਰ ਸਾਹਿਬਾਨ ਕਹਿੰਦੇ ਰਹੇ ਹੈ ਕਿ ਜੇ ਸਾਡੀ ਤਾਕਤ ਆਊਗੀ ਤਾਂ ਅਸੀਂ ਆਉਣ ਵਾਲੇ ਦੋ ਸਾਲ ਦੱਬ ਕੇ ਕੰਮ ਕਰਾਂਗੇ, ਕਿਉਂਕਿ ਪਿਛਲੇ ਤਿੰਨ ਸਾਲ ਨਹੀਂ ਕੀਤਾ ਸੀ। ਤੇ ਲੋਕਾਂ ਨੇ ਉਸ ਗੱਲ ਨੂੰ ਸੋਚਦੇ ਹੋਏ ਉਹਨਾਂ ਨੂੰ ਇਹ ਫਤਵਾ ਦਿੱਤਾ ਹੈ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਕਿਉਂਕਿ ਕੰਮ ਤਾਂ ਸਰਕਾਰਾਂ ਨੇ ਕਰਨਾ ਹੈ। ਕਾਂਗਰਸ ਪਾਰਟੀ ਦੀ ਸਰਕਾਰ ਸੀ, ਵਿਜੇ ਇੰਦਰ ਸਿੰਗਲਾ ਦੇ ਮੋਢਿਆਂ ਤੇ ਜ਼ਿੰਮੇਵਾਰੀ ਸੀ। ਮੈਂ ਵੀ ਆਪਣੇ ਸ਼ਹਿਰ 'ਚ ਆਪਣੇ ਲੋਕਾਂ ਵਾਸਤੇ, ਇਲਾਕੇ ਵਾਸਤੇ ਦੱਬ ਕੇ ਕੰਮ ਕੀਤਾ ਹੈ। ਅੱਜ ਦੋ ਸਾਲ ਸਰਕਾਰ ਦੀ ਉਹਨਾਂ ਦੀ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਰਕਾਰ ਆਪਣੇ ਸ਼ਹਿਰ ਵਾਸਤੇ, ਆਪਣੇ ਇਲਾਕੇ ਵਾਸਤੇ, ਆਪਣੇ ਲੋਕਾਂ ਵਾਸਤੇ ਜੋ ਚੀਜ਼ਾਂ ਦੀ ਲੋੜ ਹੈ, ਉਹਦੇ ਵਾਸਤੇ ਕੰਮ ਕਰੇ।
ਭਾਜੀ, ਕੀ ਸਮਝਦੇ ਹੋ, ਲੋਕਲ ਐਮਐਲਏ ਫੇਲੀਅਰ ਆ ਜਾਂ ਸਰਕਾਰ ਫੇਲ ਹੋਈ ਹੈ?
ਬਈ ਇਹ ਤਾਂ ਨੀਤੀਆਂ ਦੀ ਗੱਲ ਹੁੰਦੀ ਹੈ। It is all about a strategy of the party. ਇਹ ਗੱਲ ਹੁੰਦੀ ਹੈ ਕਿ ਕਿਹੜੀ ਪਾਰਟੀ ਦਾ ਕੀ ਫੋਕਸ ਹੈ, ਕੀ ਪ੍ਰਾਈਮ ਫੋਕਸ ਹੈ, ਕਿਹੜੀ ਪਾਰਟੀ ਦੀ ਕੀ ਪ੍ਰਾਇਰਟੀਜ਼ ਹੈ। ਕਿਸੇ ਦਾ ਡਿਵੈਲਪਮੈਂਟ ਦਾ ਏਜੰਡਾ ਹੁੰਦਾ, ਕਿਸੇ ਦਾ ਕੰਮ ਕਰਨ ਦਾ ਏਜੰਡਾ ਹੁੰਦਾ, ਕਿਸੇ ਦਾ ਨਹੀਂ ਏਜੰਡਾ ਹੁੰਦਾ। ਕਿਸੇ ਪਾਰਟੀ ਦਾ ਕੋਈ ਐਜੂਕੇਸ਼ਨ ਦਾ ਏਜੰਡਾ ਹੁੰਦਾ, ਕਿਸੇ ਪਾਰਟੀ ਦਾ ਹੈਲਥ ਦਾ ਏਜੰਡਾ ਹੁੰਦਾ। ਆਪਣੇ ਤਾਂ ਉਰੇ ਹੈਲਥ ਦਾ ਆਪਾਂ ਦੋ ਬੜੇ ਹਸਪੀਟਲ ਲੈ ਕੇ ਆਏ ਸੀ, ਕੈਂਸਰ ਦਾ ਟਾਟਾ ਦਾ ਤੇ ਪੀਜੀਆਈ ਦਾ ਘਾਬਦਾ ਪਿੰਡ ਦੇ ਵਿੱਚ, ਤੇ ਆਪਾਂ ਮੈਡੀਕਲ ਕਾਲਜ ਮਨਜ਼ੂਰ ਕੀਤਾ ਸੀ। ਆਪਣੇ ਤਾਂ ਪਿਛਲੇ ਤਿੰਨ ਸਾਲ 'ਚ ਜਿਹੜਾ ਆਪਾਂ ਮਨਜ਼ੂਰ ਕੀਤਾ ਸੀ, ਜਿਹਦਾ ਪੈਸਾ ਆਪਾਂ ਮਨਜ਼ੂਰ ਕੀਤਾ, ਉਹਦੀ ਜਗ੍ਹਾ ਆਪਾਂ ਗਊਸ਼ਾਲਾ ਤੋਂ ਲੈ ਕੇ ਦੇਤੀ ਸੀ, ਉਹਦੀ ਜਗ੍ਹਾ ਦੀ ਤਬਦੀਲੀ ਹੋਈ, ਅੱਜ ਤੱਕ ਉਹ ਵੀ ਨਹੀਂ ਲੱਗਿਆ। ਤਾਂ ਕਹਿਣ ਦਾ ਮੇਰਾ ਮਕਸਦ ਹੈ, ਆਪਾਂ ਮੈਡ ਉਰੇ ਫੈਕਟਰੀ ਲੈ ਕੇ ਆਏ ਸੀਗੇ ਇੱਕ ਸੀਮਿੰਟ ਦੀ, ਤਾਂ ਕਿ ਬੱਚਿਆਂ ਦਾ ਰੋਜ਼ਗਾਰ ਮਿਲ ਸਕੇ, ਦੋ ਢਾਈ ਹਜ਼ਾਰ ਬੱਚਾ ਰੋਜ਼ਗਾਰ ਲੈ ਸਕੇ, ਚਾਹੇ ਉਸ ਫੈਕਟਰੀ ਤੋਂ ਚਾਹੇ ਉਹਦੇ ਨਾਲ ਜੁੜੀਆਂ ਫੈਕਟਰੀ ਤੋਂ। ਉਹਦਾ ਸੀਐਲਯੂ ਵੀ ਹੋ ਗਿਆ ਸੀ, ਪਰ ਉਹਦੇ ਤੇ ਕਿਸੇ ਨੇ ਹਾਈ ਕੋਰਟ 'ਚ ਰੋਕ ਲੱਗ ਗਈ ਤੇ ਹੁਣ ਸ਼ਾਇਦ ਸੁਪਰੀਮ ਕੋਰਟ 'ਚ ਹੈ ਕੇਸ। ਜਦੋਂ ਹੋ ਜਾਊਗਾ ਤਾਂ ਜ਼ਰੂਰ ਇਸ ਇਲਾਕੇ ਨੂੰ ਅੱਗੇ ਲੈ ਕੇ ਜਾਣ ਦੀ ਗੱਲ ਹੋਊ। ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਆਪਣੇ ਲੋਕਾਂ ਨਾਲ ਜੋ ਵਾਅਦਾ ਕੀਤਾ ਉਹਨੂੰ ਪੂਰਾ ਕਰਨਾ। ਤਾਂ ਮੈਂ ਅੱਜ ਜ਼ਰੂਰ ਸਮਝਦਾ ਕਿ ਆਪਾਂ ਸਾਰੇ ਅੱਜ ਉਰੇ ਇਕੱਤਰ ਹੋਏ ਹਾਂ ਤੇ ਆਪਾਂ ਸਾਰੇ ਸੰਗਰੂਰ ਦੇ ਵਸਨੀਕ ਹਾਂ, ਆਪਾਂ ਸਾਰੇ ਸੰਗਰੂਰ ਦੇ ਨੂੰ ਪਿਆਰ ਕਰਦੇ ਹਾਂ, ਸੰਗਰੂਰ ਦੇ ਭਵਿੱਖ ਨਾਲ ਆਪਾਂ ਜੁੜੇ ਹਾਂ। ਜਿਸ ਤਰ੍ਹਾਂ ਪਹਿਲਾਂ ਸੰਗਰੂਰ 'ਚ ਕੰਮ ਹੋਇਆ, ਉਸ ਤਰ੍ਹਾਂ ਸੰਗਰੂਰ ਦਾ ਕੰਮ ਚੱਲੇ, ਲੋਕਾਂ ਨੂੰ ਸਹੂਲਤ ਮਿਲੇ, ਜਿਹੜੇ ਕਰਕੇ ਲੋਕਾਂ ਨੇ ਲੋਕ ਪਿਛਲੇ ਤਿੰਨ ਸਾਲ 'ਚੋਂ ਪੀੜਾ 'ਚ ਹੈ। ਤੋ ਇਸ ਕਰਕੇ ਮੈਂ ਇਹ ਗੱਲ ਜ਼ਰੂਰ ਸਮਝਦਾ ਕਿ ਆਉਣ ਵਾਲੇ ਦਿਨਾਂ 'ਚ ਮਿਊਨਿਸਪਲ ਕਮੇਟੀ ਦੇ ਵਿੱਚ ਕੌਣ ਪ੍ਰਧਾਨ ਬਣਦਾ, ਇਸ ਗੱਲ ਦਾ ਫੈਸਲਾ ਆਉਣ ਵਾਲੇ ਦਿਨਾਂ 'ਚ ਹੋਊਗਾ। ਇਹ ਮੈਂਬਰਾਂ ਦੇ ਮੈਂਬਰ ਸਾਹਿਬਾਨਾਂ ਦੇ ਉੱਪਰ ਗੱਲ ਬਣਦੀ ਹੈ, ਕਿਉਂਕਿ ਮੈਂ ਤਾਂ ਮੈਂਬਰ ਨਹੀਂ ਹੈ। ਹਾਂ, ਮੇਰੀ ਪਾਰਟੀ ਦੇ ਮੈਂਬਰ ਹੈ, ਪਾਰਟੀ ਦੇ ਮੈਂਬਰ ਸਾਹਿਬਾਨ ਸਾਡੇ ਹਾਜ਼ਰ ਹੈ ਔਰ ਸਾਡੇ ਸਾਰੇ ਕਾਬਲ ਬੰਦੇ ਜਿੱਤ ਕੇ ਆਏ ਹੈ, ਨਵੇਂ ਬੰਦੇ ਜਿੱਤ ਕੇ ਆਏ ਹੈ, ਜਿਹੜੇ ਬੰਦੇ ਮਿਹਨਤੀ ਹੈ, ਕੰਮ ਕਰਨ ਵਾਲੇ ਹੈ, ਯੰਗਸਟਰ ਹੈ, ਨੌਜਵਾਨ ਹੈ। ਔਰ ਮੈਂ ਜਿੱਥੇ ਜਿੱਥੇ ਕਾਂਗਰਸ ਪਾਰਟੀ ਨੂੰ ਜਿੱਤ ਮਿਲੀ ਹੈ, ਉਹਨਾਂ ਵਾਰਡਾਂ ਵਿੱਚ ਮੇਰੇ ਕਾਂਗਰਸ ਪਾਰਟੀ ਦੇ ਕਾਉਂਸਲਰ ਜਿੰਨੀ ਵੀ ਉਹਨਾਂ ਕੋਲ ਤਾਕਤ ਹੋਊਗੀ, ਉਦੋਂ ਵੱਧ ਚਾਹੇ ਉਹਨੂੰ ਆਪਣੀ ਜੇਬ ਚੋਂ ਖਰਚ ਕਰਨਾ ਪਵੇ, ਉਹ ਵੀ ਖਰਚ ਕਰਕੇ ਆਪਣੇ ਵਾਰਡ ਦੇ ਲੋਕਾਂ ਦੀ ਦੱਬ ਕੇ ਸੇਵਾ ਕਰਨਗੇ ਔਰ ਮੈਂ ਉਹਨਾਂ ਦੀ ਪਿੱਠ ਦੇ ਉੱਪਰ ਹਮੇਸ਼ਾ ਆਪਣੇ ਕਾਉਂਸਲਰਸ ਨੂੰ ਖੜਾ ਮਿਲੂੰਗਾ।